ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Travel singh kaur ਤੇ ਅੱਜ ਆਪਣਾ ਚੈਲੰਜ ਦਾ ਪੰਜਵਾਂ ਦਿਨ ਹੈ ਤੇ ਪੰਜਵੇਂ ਦਿਨ ਦੇ ਵਿੱਚ ਠੰਡ ਬੜੀ ਜ਼ਿਆਦਾ ਪੈ ਰਹੀ ਆ ਤੇ ਠੰਡ ਕਰਕੇ ਆਪਾਂ ਕਿਤੇ ਜਾ ਨਹੀਂ ਸਕੇ। ਇਸੇ ਕਰਕੇ ਆਪਾਂ ਅੱਜ ਅੱਗ ਸੇਕ ਰਹੇ ਹਾਂ ਬੈਠੇ ਘਰੇ। ਤੇ ਆਪਣੇ ਘਰ ਦੇ ਬਾਹਰ ਤੁਹਾਨੂੰ ਪਿੱਛੇ ਜੀ ਦਿਖਾਇਆ ਵੀ ਸੀਗਾ ਪਿਛਲੀ ਵੀਡੀਓ 'ਚ, ਆਪਣੇ ਨਾ ਫਰਨੀਚਰ ਦੀ ਦੁਕਾਨ ਆ ਬਾਹਰ ਤੇ ਆਪਣਾ ਸੁਨੀਲ ਆ ਮੁੰਡਾ ਜਿਹੜਾ ਇੱਥੇ ਦੁਕਾਨ ਆ ਜਿਹਦੀ। ਤੇ ਇੱਕ ਤਾਂ ਨਾ ਸੜਕ ਤੇ ਬੈਠੇ ਆ ਤਾਂ ਸ਼ੋਰ ਸ਼ਰਾਬਾ ਬੜਾ ਜ਼ਿਆਦਾ ਆ ਰਿਹਾ, ਸ਼ੋਰ ਸ਼ਰਾਬਾ ਆ ਰਿਹਾ, ਗੱਡੀਆਂ ਨਿਕਲ ਰਹੀਆਂ ਨੇ ਘਰੋਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਸਾਹਮਣੇ ਸੜਕ ਹੈ, ਬਿਲਕੁਲ ਸੜਕ ਤੇ ਬੈਠੇ ਆ ਆਪਾਂ। ਤੇ ਅੱਜ ਆਪਾਂ ਅੱਗ ਸੇਕ ਰਹੇ ਆ। ਆਹ ਦੇਖੋ ਧੂਣੀ ਲੱਗੀ ਹੋਈ। ਤੇ ਆਪਾਂ ਜਾ ਤਾਂ ਸਕੇ ਨਹੀਂ ਕਿਧਰੇ ਪਿੱਛੇ, ਜਦ ਤੱਕ ਆਪਾਂ ਨਹੀਂ ਜਾਂਦੇ ਹੈਗੇ। ਜਿਹੜੀਆਂ ਪਿਛਲੀਆਂ ਵੀਡੀਓ ਪਾਈਆਂ ਨੇ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ। ਕੁਛ ਇਤਿਹਾਸਕ ਵੀਡੀਓ ਵੀ ਨੇ ਉਹਦੇ 'ਚ, ਜਿਵੇਂ ਪਿਛਲੇ ਗੁਰੂ ਨਾਨਕ ਦੇਵ ਜੀ ਦੇ ਆਪਾਂ ਵੀਡੀਓ ਬਣਾਈ ਸੀਗੀ ਪਿੱਛੇ ਜੀ, ਤੇ ਉਹ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਉੱਤੇ ਗੁਰੂ ਸਾਹਿਬ ਜੀ ਆਏ ਸੀਗੇ ਆਪਣਾ ਕਰਨਾਲ, ਤੇ ਉਹ ਤੁਹਾਨੂੰ ਵੀਡੀਓ ਪਿਛਲੀ ਵਾਰ ਪਾਈ ਆ। ਤੇ ਉਹ ਤੋਂ ਪਿੱਛੇ ਆਪਣਾ ਨੇ ਜਿਹੜੀ ਕੋਸ ਮੀਨਾਰ ਸੀ, ਕੋਸ ਮੀਨਾਰ ਦੇ ਉੱਤੇ ਵੀ ਅੱਜ ਵੀਡੀਓ ਪਾਈ ਆਪਾਂ ਨੇ ਪਿੱਛੇ, ਤੇ ਉਹ ਵੀ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਮਾਹੌਲ। ਤੇ ਇਹ ਸੁਨੀਲ ਆ। ਹੋਰ ਕਿਵੇਂ ਆ ਸਰੀ, ਠੀਕ ਆ?
ਵਧੀਆ ਜੀ।
ਉਹ ਇੱਕ ਤਾਂ ਨਾ ਸੜਕ ਦਾ ਸ਼ੋਰ ਸ਼ਰਾਬਾ ਹੋਣ ਕਰਕੇ ਆਵਾਜ਼ ਨਹੀਂ ਚੰਗੀ ਤਰ੍ਹਾਂ ਸੁਣਦੀ। ਅੱਛਾ, ਤੇ ਅੱਜ ਆਪਾਂ ਨੇ ਨਾ ਪਨੀਰੀ ਲਗਾਣੀ ਆ ਤੇ ਉਹ ਪਨੀਰੀ ਬਾਰੇ ਦੇਖਦੇ ਆ, ਪਤਾ ਕਰਦੇ ਆ ਕੀ ਰੇਟ ਚੱਲ ਰਿਹਾ ਤੇ ਤੁਹਾਨੂੰ ਸੜਕ ਦਾ ਵੀ ਦਿਖਾਉਂਦੇ ਆ, ਕਿਉਂਕਿ ਪਿਆਜ਼ ਲਗਾਉਣੇ ਨੇ, ਉਹਦੀ ਸਾਫ਼ ਸਫਾਈ ਚੱਲ ਰਹੀ ਆ ਤੇ ਲੱਗਿਆ ਬੰਦਾ ਸਾਫ਼ ਸਫਾਈ ਕਰਨ। ਆਹ ਆਪਣਾ ਮੇਨ ਰੋਡ ਆ ਜਿਹੜਾ ਕੈਂਥਲ ਰੋਡ, ਇਹਦੇ 'ਤੇ ਕਾਫੀ ਵੀਡੀਓ ਆ ਚੁੱਕੀਆਂ ਨੇ। ਤੇ ਇਹ ਪਿੱਛੇ ਜਿਹੜਾ ਰਾਹ ਏ, ਇਹ ਰਸਤਾ ਜਾਂਦਾ ਕਰਨਾਲ ਨੂੰ, ਤੇ ਜਿਹੜਾ ਇਹ ਆ ਇਹ ਨੀਸੰਗ ਨੂੰ ਰਾਹ ਜਾਂਦਾ ਏ। ਤੇ ਆਪਾਂ ਨੂੰ ਦੋਨੇ ਬਰਾਬਰ ਜਿਹੇ ਪੈ ਜਾਂਦੇ, 10-11 ਕਿਲੋਮੀਟਰ ਇਹ ਪੈ ਜਾਂਦਾ, 10-11 ਕਿਲੋਮੀਟਰ ਕਰਨਾਲ ਪੈ ਜਾਂਦਾ। ਤੇ ਹੁਣ ਜਿਵੇਂ ਜਿਵੇਂ ਆਪਾਂ ਅੱਜ ਦਾ ਦਿਨ ਰਹੂਗਾ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਫਰਨੀਚਰ ਦੀ ਦੁਕਾਨ ਤੇ ਬੈਠੇ ਆਪਾਂ ਅੱਗ ਸੇਕ ਰਹੇ ਹਾਂ।
ਆਹ ਸ਼ਲੋਕ ਵੁੱਡ ਵਰਕਰਸ ਤੇ ਇਹ ਮੁੰਡੇ ਦੀ ਦੁਕਾਨ ਐ ਸੁਨੀਲ ਦੀ। ਤੇ ਜਿਹੜਾ ਸਮਾਨ ਤੁਹਾਨੂੰ ਗੋਲਕ ਦੀ ਗੱਲ ਕੀਤੀ ਆ, ਉਹ ਗੋਲਕ ਆਹ ਪਿਆ ਹੋਇਆ। ਦਿਖਾਈਂ ਖੋਲ੍ਹ ਕੇ ਬਈ ਗੋਲਕ। ਤੇ ਆਹ ਗੋਲਕ ਹਲੇ ਤਿਆਰ ਹੋ ਰਿਹਾ, ਕੁਛ ਤਿਆਰ ਹੋ ਗਿਆ।
ਤਿਆਰ ਪੂਰਾ।
ਤਿਆਰ, ਪੂਰਾ ਤਿਆਰ ਆ? ਅੱਛਾ, ਮਤਲਬ ਇਹਦੇ ਤੇ ਪੇਂਟ ਹੀ ਕਰਨਾ ਰਹਿ ਗਿਆ ਬਾਕੀ। ਤੇ ਆਹ ਜਾਲੀ ਇੱਕ ਜਿਹੜੀ ਪੁਰਾਣੇ ਟਾਈਮ ਦੇ ਵਿੱਚ ਜ਼ਿਆਦਾਤਰ ਦੁੱਧ ਵਗੈਰਾ ਸਮਾਨ ਰੱਖਣ ਨੂੰ ਵਰਤੀ ਜਾਂਦੀ ਸੀ, ਉਹ ਚੀਜ਼ ਆ ਇਹ। ਅਲਮਾਰੀ ਇਹ ਵੀ ਸੋਹਣੀ ਬਣੀ ਹੋਈ ਆ। ਤੇ ਇੱਕ ਜਨਮ ਅਸ਼ਟਮੀ ਤੇ ਜ਼ਿਆਦਾਤਰ ਇਹਦੀ ਡਿਮਾਂਡ ਹੁੰਦੀ ਆ, ਕ੍ਰਿਸ਼ਨ ਝੂਲੇ ਦੀ ਜਨਮ ਅਸ਼ਟਮੀ ਤੇ। ਇਹ ਕੋਈ ਰਾਹ ਦੱਸ ਰਿਹਾ, ਕਿਉਂਕਿ ਨਾ ਇੱਥੇ ਨੇੜੇ ਆਪਣੇ ਜੁੰਡਲੇ ਨੂੰ ਰਾਹ ਜਾਂਦਾ ਏ। ਉਹ ਜੁੰਡਲਾ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਜੁੰਡਲੇ ਦੇ ਵਿੱਚ ਇਹ ਨਾ ਜਿਹੜਾ ਪਾਕਿਸਤਾਨ ਦਾ ਪਹਿਲਾ ਰਾਸ਼ਟਰਪਤੀ ਪ੍ਰਧਾਨ ਮੰਤਰੀ ਹੋਇਆ ਸੀਗਾ ਨਾ, ਉਹਦਾ ਘਰ ਵੀ ਇੱਥੇ ਹੀ ਆ ਜੁੰਡਲੇ। ਤੇ ਉਹ ਵੀ ਤੁਹਾਨੂੰ ਕਿਸੇ ਦਿਨ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਉਹਦਾ ਘਰ ਬਚਿਆ ਤਾਂ ਨਹੀਂ ਹੈ, ਕੁਛ ਅੰਸ਼ ਥੋੜ੍ਹੇ ਬਹੁਤੇ ਮਿਲਦੇ ਨੇ ਉੱਥੇ ਵੀ ਹਾਂ ਸੀ ਇਹਨਾਂ ਦਾ ਘਰ ਇੱਥੇ, ਕਿਉਂਕਿ ਉਹਨਾਂ ਦਾ ਪੂਰਾ ਨਾਮ ਮੈਨੂੰ ਧਿਆਨ 'ਚ ਨਹੀਂ ਹੈਗਾ ਇਸ ਟਾਈਮ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਜੁੰਡਲੇ ਦੀ। ਤੇ ਜੁੰਡਲੇ ਦੀ ਵੀ ਕਿਸੇ ਦਿਨ ਵੀਡੀਓ ਬਣਾਵਾਂਗੇ ਤਾਂ ਉਹ ਵੀ ਤੁਹਾਨੂੰ ਨਾਲ ਦਿਖਾਵਾਂਗੇ।
ਕੰਪਨੀ ਦਾ।
ਤੇ ਆਹ ਕੰਪਨੀ ਦਾ ਦਰਵਾਜ਼ਾ ਕਹਿੰਦਾ, ਕਿਹੜੀ ਕੰਪਨੀ ਦਾ?
ਹੈ ਵਾਟਰੂ।
ਵਾਟਰੂ?
ਹਾਂ ਜੀ।
ਅੱਛਾ, ਇਹ ਵੀ ਕੰਪਨੀ ਆ।
ਹਾਂ ਜੀ।
ਚਲੋ ਠੀਕ ਹੈ, ਇਹ ਵੀ ਸੋਹਣਾ ਬਣਿਆ ਹੋਇਆ ਦਰਵਾਜ਼ਾ। ਤੇ ਬਾਕੀ ਹੁਣ ਅੱਗ ਸੇਕਦੇ ਆਂ, ਵਿਹਲੇ ਬੈਠੇ ਹੋਰ ਕਰਨਾ ਕੀ ਆ। ਮੁੰਡਾ ਚਾਹ ਲੈ ਕੇ ਆਇਆ ਤੇ ਚਾਹ ਲੱਗੇ ਆਂ ਪੀਣ। ਉਹ ਮੁੰਡਾ ਲੈ ਕੇ ਆਇਆ ਚਾਹ, ਕਹਿੰਦਾ ਚਾਹ ਪੀ ਲਓ। ਤੇ ਮੈਂ ਵੈਸੇ ਪੀ ਲਈ, ਥੋੜ੍ਹੀ ਜਿਹੀ ਚਾਹ ਬਚੀ ਆ। ਤੇ ਵੀਡੀਓ ਚਾਲੂ ਕਰਨੀ ਭੁੱਲ ਗਏ ਸੀਗੇ, ਔਨ ਕਰਨਾ ਕੈਮਰਾ ਭੁੱਲ ਗਏ ਸੀ। ਤੇ ਬਾਕੀ ਹੁਣ ਠੰਡ 'ਚ ਬੈਠੇ ਚਾਹ ਪੀ ਰਹੇ ਆਂ। ਉਹ ਮੁੰਡਾ ਚਾਹ ਲੈ ਕੇ ਆਇਆ। ਕੰਮ ਆ ਗਿਆ ਸੁਨੀਲ?
ਹਾਂ ਜੀ।
ਚੱਲੇ ਆਂ? ਚਲ ਵਧੀਆ, ਵਧੀਆ।
ਕਰਿਆ ਭਾਈ ਦਾ ਬਾਰੇ ਫੋਨ
ਨਾ, ਠੀਕ ਆ, ਠੀਕ ਆ, ਕਰੋ ਕੰਮ। ਇਹਦਾ ਆ ਗਿਆ ਸੁਨੀਲ ਦਾ ਕੰਮ ਤੇ ਮੁੰਡਾ ਆਪਣੇ ਕੋਲ ਬੈਠਾ ਦੁਕਾਨ ਤੇ, ਤੇ ਇਹ ਚੱਲਿਆ ਹੁਣ ਕੰਮ ਕਰਨ। ਚੱਲ ਠੀਕ ਆ ਫਿਰ ਸੁਨੀਲ।
ਠੀਕ ਆ ਜੀ।
ਹਾਂ, ਜਾ ਆ। ਇਹ ਨਾ ਆਪਣੇ ਕੋਲ ਪੁਰਾਣੀਆਂ ਟਾਈਲਾਂ ਪਈਆਂ ਹੋਈਆਂ ਸੀਗੀਆਂ ਤੇ ਉਹ ਨਾ ਟਾਈਲਾਂ ਲਗਵਾਉਣ ਲੱਗੇ ਆਂ ਇੱਥੇ, ਜਿਹੜੀ ਬਲੌਕ ਹੁੰਦੇ ਨੇ ਟਾਈਲ ਤੇ ਸੀਮੈਂਟਡ ਟਾਈਲ ਹੁੰਦੀ ਹੈ ਜਿਹੜੀ, ਉਹ ਪਰਾਂ ਥੋੜ੍ਹੀਆਂ ਜਿਹੀਆਂ ਪਈਆਂ ਨੇ ਤੇ ਉਹ ਇੱਥੇ ਲਗਵਾਉਣ ਲੱਗੇ ਆਂ। ਸਾਫ਼ ਸਫਾਈ ਹੋ ਰਹੀ ਹੈ ਇੱਥੇ। ਤੇ ਇੱਥੇ ਲਗਵਾਉਣ ਤੋਂ ਬਾਅਦ ਉਹ ਫਿਰ ਦੇਖਦੇ ਆਂ ਸਾਈਡ ਤੇ ਇੱਥੇ ਇੱਕ ਪਾਸੇ, ਇੱਧਰਲੇ ਪਾਸੇ ਆਪਾਂ ਨੇ ਪਿਆਜ਼ਾਂ ਦੀ ਪਨੀਰੀ ਲਿਆ ਕੇ ਲਗਾਵਾਂਗੇ ਤੇ ਜਿੰਨੀ ਕੁ ਹੋ ਸਕੇ ਲਗਾ ਲਾਂਗੇ। ਤੇ ਬਾਕੀ ਇੱਥੇ ਸਾਫ਼ ਸਫਾਈ ਕਰਦਾ ਪਿਆ, ਇੱਥੇ ਟਾਈਲਾਂ ਲੱਗਣਗੀਆਂ ਹੁਣ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤ। ਚੈਲੰਜ ਦੀ ਆਪਣੀ ਪੰਜਵੀਂ ਵੀਡੀਓ ਸੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ।